ਅਯੋਧਿਆ 'ਚ ਰਾਮ ਮੰਦਿਰ ਦੇ ਨਿਰਮਾਣ ਨੂੰ ਲੈ ਕੇ ਭਾਜਪਾ ਤੇ ਆਰਐਸਐਸ ਵੱਲੋਂ ਪਿਛਲੇ ਲੰਬੇ ਸਮੇਂ ਤੋਂ ਸੰਘਰਸ਼ ਕੀਤਾ ਜਾ ਰਿਹਾ ਸੀ ਤੇ ਇਸ ਸੰਘਰਸ਼ ਨੂੰ ਹੁਣ ਪੂਰਨੇ ਪੈਂਦੇ ਹੋਏ ਦਿਖਾਈ ਦੇ ਰਹੇ ਨੇ। 22 ਜਨਵਰੀ ਨੂੰ ਅਯੋਧਿਆ ਵਿੱਚ ਰਾਮ ਮੰਦਿਰ ਦੀ ਪ੍ਰਾਨ ਪ੍ਰਤਿਸ਼ਠਾ ਕੀਤੀ ਜਾ ਰਹੀ ਹੈ, ਜਿਸ ਨੂੰ ਲੈ ਕੇ ਪੂਰੇ ਦੇਸ਼ ਭਰ ਵਿੱਚ ਉਤਸ਼ਾਹ ਦਾ ਮਾਹੌਲ ਵੇਖਣ ਨੂੰ ਮਿਲ ਰਿਹਾ ਹੈ। ਪਠਾਨਕੋਟ ਦੇ ਬਾਜ਼ਾਰਾਂ ਵਿੱਚ ਸ਼੍ਰੀ ਰਾਮ ਨਾਮ ਦੇ ਝੰਡੇ ਵੇਖਣ ਨੂੰ ਮਿਲ ਰਹੇ ਨੇ ਤੇ ਨਾਲ ਹੀ ਪਠਾਨਕੋਟ ਦੇ ਵਿਧਾਇਕ ਅਸ਼ਵਨੀ ਸ਼ਰਮਾ ਵੱਲੋਂ ਇੱਕ ਨਗਰ ਕੀਰਤਨ ਦਾ ਆਯੋਜਨ ਕੀਤਾ ਗਿਆ। ਇਸ ਨਗਰ ਕੀਰਤਨ ਵਿੱਚ ਜਿੱਥੇ ਵੱਡੀ ਗਿਣਤੀ 'ਚ ਲੋਕਾਂ ਨੇ ਭਾਗ ਲਿਆ, ਉੱਥੇ ਹੀ ਦੇਸ਼ ਭਰ ਦੇ ਲੋਕਾਂ 'ਚ ਇਸ ਪ੍ਰਾਨ ਪ੍ਰਤਿਸ਼ਠਾ ਨੂੰ ਲੈ ਕੇ ਉਤਸ਼ਾਹ ਵੇਖਣ ਨੂੰ ਮਿਲ ਰਿਹਾ ਹੈ।
ਸਾਰੇ ਪਠਾਨਕੋਟ ਨਿਵਾਸੀਆਂ ਨੂੰ ਜੈ ਸ਼੍ਰੀ ਰਾਮ। ਪੂਰੇ ਦੇਸ਼ ਦੇ ਅੰਦਰ 22 ਤਰੀਕ ਨੂੰ ਲੈ ਕੇ ਬਹੁਤ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਹੈ ਔਰ ਪੂਰਾ ਦੇਸ਼ ਰਾਮਮਈ ਹੋਇਆ ਪਿਆ। ਦੇਸ਼ ਹੀ ਨਹੀਂ, ਪੂਰੀ ਦੁਨੀਆ 'ਚ ਜਿੱਥੇ ਜਿੱਥੇ ਰਾਮ ਭਗਤ ਰਹਿੰਦੇ ਨੇ, ਉਹਨਾਂ ਦੇ ਅੰਦਰ ਪ੍ਰਾਨ ਪ੍ਰਤਿਸ਼ਠਾ ਭਗਵਾਨ ਰਾਮ ਅਯੋਧਿਆ ਦੇ ਅੰਦਰ 500 ਸਾਲਾਂ ਦੇ ਸੰਘਰਸ਼ ਤੋਂ ਬਾਅਦ ਆਪਣੇ ਭਵਯ ਮੰਦਿਰ ਦੇ ਅੰਦਰ, ਮੈਂ ਤੇ ਕਹਾਂਗਾ, ਗ੍ਰਹਿ ਪ੍ਰਵੇਸ਼ ਕਰ ਰਹੇ ਨੇ। ਜਿਸ ਪ੍ਰਕਾਰ ਦੀਵਾਲੀ ਮਨਾਈ ਜਾਂਦੀ ਹੈ, ਉਸੇ ਪ੍ਰਕਾਰ ਦਾ ਉਤਸ਼ਾਹ, ਉਸੇ ਪ੍ਰਕਾਰ ਦਾ ਉল্ਲਾਸ, ਉਸੇ ਪ੍ਰਕਾਰ ਦੀ ਖੁਸ਼ੀ ਪਠਾਨਕੋਟ ਨਗਰ 'ਚ ਵੀ ਦੇਖੀ ਜਾ ਰਹੀ ਹੈ। ਪੂਰਾ ਪਠਾਨਕੋਟ ਇਸ ਵੇਲੇ ਰਾਮਮਈ ਹੋਇਆ ਪਿਆ। ਮੰਦਿਰ ਹੋਣ, ਗੁਰਦੁਆਰਾ ਸਾਹਿਬ ਹੋਣ, ਦੁਕਾਨਦਾਰ ਹੋਣ, ਮਜ਼ਦੂਰ ਹੋਣ, ਜਿਹੜਾ ਰਾਮ ਨਾਲ ਪਿਆਰ ਕਰਦਾ ਹੈ, ਉਹ ਰਾਮਮਈ ਹੋਇਆ ਪਿਆ ਹੈ। ਅਲੱਗ-ਅਲੱਗ ਜਗ੍ਹਾ ਦੇ ਉੱਤੇ ਦੁਕਾਨਦਾਰਾਂ ਨੇ ਸਵੈਮ ਆਪਣੀ ਮਰਜ਼ੀ ਦੇ ਨਾਲ ਆਪਣੀਆਂ ਦੁਕਾਨਾਂ ਸਜਾਈਆਂ ਨੇ, ਲਾਈਟਾਂ ਲਗਾਈਆਂ ਨੇ, ਬਾਜ਼ਾਰ ਸਜੇ ਪਏ ਨੇ। ਪ੍ਰਭੂ ਰਾਮ ਜੀ ਦੇ ਝੰਡੇ ਜਿਹੜੇ ਆ ਭਗਵਾ, ਉਹ ਦੁਕਾਨਾਂ ਤੇ, ਘਰਾਂ ਦੇ ਅੰਦਰ ਲੱਗੇ ਪਏ ਨੇ। ਮੈਂ ਐਸਾ ਦ੍ਰਿਸ਼ ਆਪਣੇ ਜੀਵਨ ਦੇ ਅੰਦਰ ਕਦੀ ਨਹੀਂ ਦੇਖਿਆ, ਜਿਸ ਪ੍ਰਕਾਰ ਦਾ ਦ੍ਰਿਸ਼ ਇਸ ਵੇਲੇ ਪਠਾਨਕੋਟ ਦੇ ਅੰਦਰ ਦੇਖਣ ਨੂੰ ਮਿਲ ਰਿਹਾ ਹੈ। ਮੈਂ ਪਠਾਨਕੋਟ ਦੇ ਨਗਰ ਨਿਵਾਸੀਆਂ ਦਾ, ਪਠਾਨਕੋਟ ਦੇ ਦੁਕਾਨਦਾਰ ਬੰਧੂਆਂ ਦਾ, ਪਠਾਨਕੋਟ ਦੇ ਸਾਰੇ ਹੀ ਵਪਾਰਿਕ, ਸਮਾਜਿਕ, ਰਾਜਨੀਤਿਕ ਐਨਜੀਓਜ਼ ਦਾ ਵੀ ਧੰਨਵਾਦੀ ਹਾਂ ਕਿ ਜਿਹੜੇ ਕਿ ਇਸ ਉਲਾਸ ਦੇ ਅੰਦਰ ਆਪਣੇ ਆਪ ਨੂੰ ਸ਼ਾਮਿਲ ਕਰ ਰਹੇ ਨੇ ਔਰ ਇੱਕ ਉਤਸਵ ਦਾ ਮਾਹੌਲ ਹੈ। ਔਰ ਹੋਵੇ ਵੀ ਕਿਉਂ ਨਾ, ਬੜਾ ਲੰਬਾ ਸੰਘਰਸ਼ ਹੈ, 500 ਸਾਲਾਂ ਦਾ ਸੰਘਰਸ਼ ਹੈ, 3 ਲੱਖ ਰਾਮ ਭਗਤਾਂ ਦਾ ਬਲੀਦਾਨ ਹੋਇਆ। ਪੰਜਾਬੀਆਂ ਨੂੰ ਵੀ ਗਰਵ ਹੋਣਾ ਚਾਹੀਦਾ ਕਿ ਇਸ ਲੜਾਈ ਦੇ ਅੰਦਰ ਸਾਡੇ ਨਿਹੰਗਾਂ ਦਾ ਵੀ ਬਲੀਦਾਨ ਹੋਇਆ ਸੀ ਔਰ 3 ਲੱਖ ਬਲੀਦਾਨ ਤੋਂ ਬਾਅਦ ਮਰਿਆਦਾ ਪੁਰਸ਼ੋਤਮ ਰਾਮ ਜੀ ਆਪਣੇ ਘਰ ਅਗਰ ਆ ਰਹੇ ਨੇ ਤੇ ਮਰਿਆਦਾ ਦੇ ਨਾਲ ਹੀ ਆ ਰਹੇ ਨੇ, ਨਿਆਂ ਲੈ ਕੇ ਆ ਰਹੇ ਨੇ। ਰਾਮ ਜੀ ਪਕਸ਼ ਸੀ, ਨਿਆਂ ਦੀ ਪ੍ਰੀਤੀ ਦੇ ਅੰਦਰ ਉਹਨਾਂ ਨੂੰ ਨਿਆਂ ਮਿਲਿਆ ਹੈ ਔਰ ਫਿਰ ਉਹਨਾਂ ਨੇ ਮਰਿਆਦਾ ਦਾ ਪਾਲਣ ਕੀਤਾ ਹੈ। ਔਰ ਅੱਜ ਸਾਡੀ ਜਿਹੜੀ ਪੀੜ੍ਹੀ ਹੈ, ਬੜੀ ਭਾਗਯਸ਼ਾਲੀ ਹੈ। ਕਈ ਪੀੜ੍ਹੀਆਂ ਇਸ ਕਰਕੇ ਚਲੀਆਂ ਗਈਆਂ ਕਿ ਭਗਵਾਨ ਰਾਮ ਜੀ ਦਾ ਮੰਦਿਰ ਉਹਨਾਂ ਦੇ ਸਾਹਮਣੇ ਬਣੇ, ਲੇਕਿਨ ਨਹੀਂ ਬਣਿਆ। ਅੱਜ ਦੀ ਪੀੜ੍ਹੀ ਬੜੀ ਸੁਭਾਗਿਆਸ਼ਾਲੀ ਹੈ ਕਿ ਭਗਵਾਨ ਰਾਮ ਜੀ ਦਾ ਭਵਯ ਮੰਦਿਰ ਬਣਦੇ ਹੋਏ ਦੇਖ ਰਹੀ ਹੈ। ਮੈਂ ਆਪ ਸਭ ਦੇ ਮਾਧਿਅਮ ਦੇ ਨਾਲ ਨਿਵੇਦਨ ਕਰਨਾ ਚਾਹੁੰਦਾ, ਪੱਤਰਕਾਰ ਮਿੱਤਰਾਂ ਦੇ ਮਾਧਿਅਮ ਦੇ ਨਾਲ, ਕੋਈ ਕੋਰ ਕਸਰ ਨਾ ਛੱਡਿਓ। ਇਹ ਦਿਨ ਇਤਿਹਾਸ ਦੇ ਅੰਦਰ ਸਵਰਣਮਈ ਅਕਸ਼ਰਾਂ 'ਚ ਲਿਖਿਆ ਜਾਏਗਾ। ਜਿੱਦਾਂ ਲੋਕੀ ਦੀਵਾਲੀ ਮਨਾਉਂਦੇ ਆ, ਹਰ ਵਾਰ 22 ਜਨਵਰੀ ਜਿਹੜੀ ਆ ਦੀਵਾਲੀ ਹੋਏ ਕਰੇਗੀ। ਆਓ ਮਿਲ ਕੇ ਪ੍ਰਭੂ ਰਾਮ ਜੀ ਦੇ ਚਰਨਾਂ ਦੇ ਅੰਦਰ ਵੰਦਨ ਕਰੀਏ। ਔਰ ਇੱਕ ਗੱਲ ਹੋਰ ਕਵਾਂਗਾ, ਰਾਮ ਭਦਰਾਚਾਰਿਆ ਜੀ ਨੇ ਇੱਕ ਬਹੁਤ ਵੱਡੀ ਗੱਲ ਕਹੀ ਹੈ ਕਿ ਇਹ ਇਕੱਲੀ ਪ੍ਰਾਨ ਪ੍ਰਤਿਸ਼ਠਾ ਨਹੀਂ ਹੈ, ਇਹ ਮੂਰਤੀ ਦੀ ਪ੍ਰਾਨ ਪ੍ਰਤਿਸ਼ਠਾ ਨਹੀਂ ਹੈ, ਇਹ ਹਿੰਦੁਸਤਾਨ ਦੇ ਉੱਤੇ ਤ੍ਰੇਤਾ ਯੁੱਗ ਦੀ ਛਾਇਆ ਜਿਹੜੀ ਹੈ ਉਹਦਾ ਲੋਕਾਰਪਣ ਹੋ ਰਿਹਾ ਹੈ। ਇਹਦਾ ਮਤਲਬ ਰਾਮ ਰਾਜੇ ਵੱਲ ਹਿੰਦੁਸਤਾਨ ਵਧੇਗਾ। ਆਓ ਪ੍ਰਭੂ ਪ੍ਰੇਮੀਓ, ਕੋਈ ਕਸਰ ਨਾ ਛੱਡੀਏ ਔਰ ਇਸ ਪ੍ਰਾਨ ਪ੍ਰਤਿਸ਼ਠਾ ਦਾ ਹਿੱਸਾ ਬਣੀਏ। ਘਰ ਸਜਾਈਏ, ਝੰਡੇ ਲਗਾਈਏ, ਲਾਈਟਿੰਗ ਕਰੀਏ ਔਰ ਪ੍ਰਭੂ ਰਾਮ ਜੀ ਦਾ ਗੁਣਗਾਨ ਕਰੀਏ। ਜੈ ਸ਼੍ਰੀ ਰਾਮ।
jai shri ram.